ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅੱਜ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਸਥਿਤੀ ਕਾਫੀ ਨਾਜ਼ੁਕ ਬਣੀ ਹੋਈ ਹੈ ਤੇ ਕਿਹਾ ਜਾ ਰਿਹਾ ਕਿ ਕਈ ਪਿੰਡ ਨੇ ਜਿਹੜੇ ਰੁੜ ਚੁੱਕੇ ਨੇ, ਕਈ ਜਗ੍ਹਾ ਤੇ ਅਲਰਟ ਜਾਰੀ ਕਰ ਦਿੱਤੇ ਗਏ ਨੇ। ਆਖਿਰਕਾਰ ਇਸ ਸਮੇਂ ਸੂਬੇ ਦੀ ਹਾਲਤ ਕਿਹੋ ਜਿਹੀ ਹੈ?
ਦੇਖੋ, ਹਾਲਤ ਬਹੁਤ ਮਾੜੀ ਹੈ। ਜਿਹੜੇ ਪਾਸੇ ਜਾ ਕੇ ਦੇਖੋ, ਸਾਰੇ ਪਾਸੇ ਇੱਕ ਕਿਸਮ ਦਾ ਪਾਣੀਓਂ ਪਾਣੀ ਜਲ ਥਲ ਹੋਇਆ ਪਿਆ ਹੈ। ਤੇ ਜਿਹੜੇ ਪੰਜਾਬ ਨੂੰ ਕੋਸਦੇ ਸੀ ਸਾਨੂੰ ਪਾਣੀ ਨਹੀਂ ਦਿੰਦੇ, ਪਾਣੀ ਨਹੀਂ ਦਿੰਦੇ, ਪਾਣੀ ਨਹੀਂ ਦਿੰਦੇ, ਅੱਜ ਆਪੋ ਆਪਣੇ ਰਾਹ ਡੱਕ ਕੇ ਬਹਿ ਗਿਆ। ਨਹੀਂ ਚਾਹੀਦਾ ਸਾਨੂੰ ਪਾਣੀ, ਨਹੀਂ ਚਾਹੀਦਾ ਸਾਨੂੰ ਪਾਣੀ। ਫਿਰ ਪੰਜਾਬੀ ਦੀ ਕਹਾਵਤ ਫਿੱਟ ਆਉਂਦੀ ਹੈ, ਖਾਣ ਪੀਣ ਨੂੰ ਤੇ ਟੰਬੇ ਖਾਣ ਨੂੰ। ਕੀ ਕਰਾਂਗੇ? ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਆ ਜਿੰਨੀਆਂ ਸਰਕਾਰਾਂ ਵਾਲੇ ਰਾਜਸੀ ਲੋਕ ਮੌਜੂਦਾ ਸਰਕਾਰ ਨੂੰ ਤਾਂ ਕੋਸਣਾ ਹੀ ਕੋਸਣਾ, ਕਿਉਂਕਿ ਇਹਨਾਂ ਨੇ ਕਿਹੜਾ 3.5 ਸਾਲ ਦੇ ਵਿੱਚ ਕੁਝ ਕੀਤਾ ਹੈ। ਲੱਤ ਤੇ ਲੱਤ ਰੱਖ ਕੇ ਬੈਠੇ ਰਹੇ, ਸੋਚਦੇ ਰਹੇ ਗਿੱਦੜ ਵਾਂਗੂ, ਬਸ ਐਤਕੀਂ ਮੀਂਹ ਲੰਘ ਜੇ, ਗਾਹਾਂ ਵਾਲੀ ਵਾਰ ਤਾਂ ਆਪਾਂ ਘੁਰਨਾ ਪੱਟ ਹੀ ਲੈਣਾ। ਇਹ 3.5 ਸਾਲ ਲੰਘੇ ਸੀ, ਪਰ ਇਸ ਵਾਰ ਉਹ ਗੱਲ ਬਣੀ ਨਾ ਗਿੱਦੜ ਵਾਲੀ, ਤੇ ਚੁੱਪ ਕਰਕੇ ਹੁਣ 1400 ਤੋਂ ਵੱਧ ਪਿੰਡ ਪੰਜਾਬ ਦਾ ਡੁੱਬ ਗਿਆ। ਪਰ ਧੰਨ ਨੇ ਮੇਰੇ ਮਾਣਯੋਗ ਪੰਜਾਬੀ ਭਰਾ, ਉਹ ਇਸ ਕਿਸਮ ਦੀ ਸਥਿਤੀ ਤੋਂ ਬਾਅਦ ਵੀ ਚੜ੍ਹਦੀ ਕਲਾ 'ਚ ਨੇ
ਜੀ,
ਟੱਕਰੇ ਲਈ ਤਿਆਰ ਨੇ। ਬੰਦਾ ਆਪ ਚਾਰੇ ਪਾਸਿਓਂ ਪਾਣੀ 'ਚ ਘਿਰਿਆ ਤੇ ਜਦੋਂ ਕੋਈ ਜਾਂਦਾ ਹੈ, ਉਮਰ ਵੀ ਵਾਹਵਾ ਹੈ, ਤੇ ਪੁੱਛਦਾ ਪਤਾ ਕੀ ਹੈ, ਉਹ ਭਾਈ ਮੁੰਡਿਓ ਫਲਾਨੇ ਦਾ ਪਤਾ ਕਰ ਲਿਓ, ਕਿਤੇ ਉਹ ਜ਼ਿਆਦਾ ਨਾ ਘਿਰ ਗਿਆ ਹੋਵੇ। ਦੂਜੇ ਦਾ ਫਿਕਰ ਹੈ।
ਕਿਆ ਬਾਤ ਹੈ! ਇਹ ਹੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਹੈ ਗੁਰੂ ਸਾਹਿਬ ਦੀ ਪੈਦਾ ਕੀਤੀ ਹੋਈ ਸਪਿਰਿਟ। ਆਪ ਮੁਹਾਰੇ, ਕੋਈ ਕਿਸੇ ਵਿਸ਼ੇਸ਼ ਪਾਰਟੀ ਦਾ ਬੈਨਰ ਨਹੀਂ, ਸੁਸਾਇਟੀ ਦੇ ਬੈਨਰ ਨੇ, ਪਿੰਡ ਦਾ ਬੈਨਰ ਹੈ। ਤੇ ਆ 5% ਕੰਮ ਨਹੀਂ ਕਰਨਾ, 90% ਮੇਵਾ। ਬੜਾ ਮਾੜਾ ਕੰਮ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ। ਸੋ ਮੇਰੇ ਕਹਿਣ ਦਾ ਮਤਲਬ, ਮੇਰੇ ਮਾਣਯੋਗ ਭਰਾਵਾਂ ਨੇ ਬਹੁਤ ਕੰਮ ਕੀਤਾ ਹੈਗਾ। 1400 ਦੇ ਲਗਭਗ ਪਿੰਡ ਹੈ ਜਿਹੜਾ ਉਹ ਇਸ ਵੇਲੇ ਪਾਣੀ 'ਚ ਘਿਰਿਆ ਹੋਇਆ ਹੈ। ਇਹ ਇਕੱਲਾ ਹੁਣ ਤੱਕ ਨਹੀਂ, ਪਾਣੀ ਉੱਤਰ ਵੀ ਜਾਵੇ ਤਾਂ ਜਿਹੜਾ ਇੱਕ ਅੰਕੜਾ ਕੱਲ੍ਹ ਆਇਆ ਸੀ ਕਿ 90 ਲੱਖ ਕੁਇੰਟਲ ਪੰਜਾਬ ਦਾ ਝੋਨਾ ਜਿਹੜਾ ਉਹ ਪ੍ਰਭਾਵਿਤ ਹੋ ਗਿਆ, ਇੰਨਾ ਕੁ ਝਾੜ ਤਾਂ ਘਟ ਜਾਣਾ। ਤੇ ਇਹਦੇ ਨਾਲ ਹੀ 3.75 ਲੱਖ ਏਕੜ, 3.75 ਲੱਖ ਏਕੜ ਪੰਜਾਬ ਦੇ ਵਿੱਚ ਫਸਲ ਪ੍ਰਭਾਵਿਤ ਹੋ ਗਈ। ਘਰ ਡਿੱਗ ਪਏ, ਕੋਈ ਥਾਂ ਨਹੀਂ, ਬਹੁਤ ਸਾਰੇ ਡੰਗਰ ਪਾਣੀ 'ਚ ਹੀ ਮਰ ਗਏ। ਉਹਨਾਂ ਬੇਜ਼ਬਾਨਾਂ ਨੇ ਕਿਹੜਾ ਦੱਸਣਾ ਸੀ ਕਿ ਭਾਈ ਸਾਨੂੰ ਕੱਢ ਕੇ ਲੈ ਜਾਓ ਇੱਥੋਂ, ਭਾਵੇਂ ਉਹ ਡੰਗਰ ਹੋਣ, ਜਾਨਵਰ ਹੋਣ, ਆਪਦੇ ਹੀ ਰੱਖੇ ਹੋਏ ਕੁੱਤੇ ਵਗੈਰਾ ਹੋਣ, ਉਹ ਪਾਣੀ ਦੇ ਵਿੱਚ ਨੁਕਸਾਨੇ ਗਏ। ਪਰ ਇਹਦੇ ਬਾਵਜੂਦ ਉਹ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਦਾ ਦੇ ਸ਼ਿਵਾ ਵਰ ਮੋਏ, ਇਹ ਅਸ਼ੁਭ ਕਰਮਨ ਤੇ ਕਬਹੂ ਨਾ ਟਰੋਂ, ਉਹ ਚੇਤੇ ਕਰ ਕਰਕੇ ਕੰਮ 'ਚ ਲੱਗੇ ਨੇ। ਕਿੱਧਰ ਗਏ ਉਹ ਲੋਕ ਜਿਹੜੇ ਇਹਨਾਂ ਨੂੰ ਬਦਨਾਮ ਕਰਦੇ ਸੀ? ਇਹ ਤਾਂ ਨਸ਼ੇੜੀ ਨੇ, ਤੁਹਾਡਾ ਨਸ਼ੇੜੀ ਕਹਿਣ ਦੇ ਨਾਲ ਸਰ ਜਾਂਦਾ ਸੀ, ਇਹ ਤਾਂ ਫਲਾਨੇ ਨੇ। ਆ 50 ਕਿਲੋਮੀਟਰ ਏਰੀਆ ਦੇ ਤਾਂ BSF ਨੂੰ ਤੇ ਸਾਂਭਿਆ ਨਾ ਉਹਨਾਂ ਨੇ। ਨੀਤੀਆਂ ਕਾਰਨ, ਕੇਂਦਰ ਦੀਆਂ ਤੇ ਸੂਬੇ ਦੀਆਂ ਰਾਜਸੀ ਪਾਰਟੀਆਂ ਦੀਆਂ ਨੀਤੀਆਂ ਕਾਰਨ ਇਹ ਸਾਰਾ ਕੁਝ ਵਾਪਰਿਆ। ਜੇ ਅਸੀਂ ਹਰੇਕ ਸਾਲ ਥੋੜ੍ਹਾ ਥੋੜ੍ਹਾ ਕਰਕੇ ਵੀ ਸਾਂਭਣ ਵਾਲੇ ਪਾਸੇ ਤੁਰਦੇ, ਇਹ ਪਾਣੀ ਲਿਜਾਣਾ ਕਿੱਥੇ ਹੈ, ਧਰਤੀ 'ਚ ਕਿਵੇਂ ਪਾਉਣਾ ਹੈ, ਟੋਭਿਆਂ 'ਚ ਕਿਵੇਂ ਪਾਉਣਾ, ਖੂਹਾਂ 'ਚ ਕਿਵੇਂ ਪਾਉਣਾ ਹੈ, ਜਲ ਨਿਕਾਸੀਆਂ ਤਾਂ ਬੰਦ ਕਰ ਲਈਆਂ।
ਜੇ ਕਿਸੇ ਨੇ ਜਨਹਿਤ ਪਟੀਸ਼ਨ ਪਾਤੀ ਨਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਆ ਜਿੰਨੇ ਰਸੂਖਦਾਰ ਦੱਬੀ ਬੈਠੇ ਸਭ ਨਿਕਲ ਜਾਣਗੇ। ਕੁਝ ਉਹਨਾਂ ਲੋਕਾਂ ਦੀਆਂ ਗਲਤ ਨੀਤੀਆਂ ਕਰਕੇ ਇਹ ਚਾਰੇ ਪਾਸੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਮੰਜ਼ਰ ਆਇਆ। ਆਓ ਸਾਰੇ ਪੰਜਾਬੀਓ ਰਲ ਕੇ ਇਹ ਕੁਦਰਤੀ ਆਫਤ ਦਾ ਟਾਕਰਾ ਕਰੀਏ ਔਰ ਨਾਲ ਨਾਲ ਇਹਨਾਂ ਸਿਆਸਤਦਾਨਾਂ ਨੂੰ ਮਜਬੂਰ ਕਰੀਏ ਕਿ ਕੁਝ ਨਾ ਕੁਝ ਮਨੁੱਖਤਾ ਦੇ ਭਲੇ ਵਾਲਾ ਤੇ ਇਸ ਤਰ੍ਹਾਂ ਦੀ ਨੀਤੀ ਬਣਾਓ ਜਿਹਦੇ ਨਾਲ ਭਵਿੱਖ ਦੇ ਵਿੱਚ ਇਹ ਹੜ੍ਹਾਂ ਵਰਗੇ ਨੁਕਸਾਨ ਨਾ ਆਉਣ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕਰੀਏ ਹੜ੍ਹਾਂ ਨੂੰ ਲੈ ਕੇ ਜਿਹੜੇ ਸਿਆਸੀ ਦੌਰੇ ਵੀ ਲਗਾਤਾਰ ਜਾਰੀ ਨੇ, ਵੱਖ-ਵੱਖ ਸਿਆਸੀ ਲੀਡਰ ਨੇ ਜਿਹੜੇ ਜਿੱਥੇ ਹੜ੍ਹ ਪ੍ਰਭਾਵਿਤ ਲੋਕ ਨੇ ਜਾਂ ਫਿਰ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਾ ਕੇ ਦੌਰਾ ਕਰ ਰਹੇ ਨੇ। ਇਸੇ ਵਿਚਾਲੇ ਹੁਣ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਨੇ ਭਲਕੇ ਪੰਜਾਬ ਆਉਣਗੇ ਤੇ ਸੀਐਮ ਭਗਵੰਤ ਮਾਨ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ।
ਜਦੋਂ ਸਾਰਾ ਕੁਝ ਹੋ ਨਿਬੜਿਆ, ਹੁਣ ਕੇਜਰੀਵਾਲ ਸਾਹਿਬ ਆ ਰਹੇ ਨੇ। ਅੱਜ 15 ਦਿਨ ਦੇ ਲਗਭਗ ਹੋ ਗਿਆ ਕਿ ਕੇਜਰੀਵਾਲ ਸਾਹਿਬ ਦੇ ਟੀਵੀ ਦੀ ਸਕਰੀਨ ਦੇ ਉੱਤੇ ਕੁਝ ਚੱਲਦਾ ਨਹੀਂ ਸੀ। ਹੁਣ ਜਦੋਂ ਪਤਾ ਲੱਗ ਗਿਆ ਕਿ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਆਗੂ ਇੱਧਰ ਨੂੰ ਆ ਰਹੇ ਨੇ, ਜਿਹੜੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਨੇ, ਰਾਹੁਲ ਗਾਂਧੀ ਨੇ ਮਾਮਲਾ ਚੱਕ ਲਿਆ ਕਿ ਪ੍ਰਧਾਨ ਮੰਤਰੀ ਜੀ ਪੰਜਾਬ ਦੇ ਹੜ੍ਹਾਂ ਨੂੰ ਕੁਦਰਤੀ ਆਫਤ ਐਲਾਨੋ ਤੇ ਉਹਨਾਂ ਨੂੰ ਮਦਦ ਕਰੋ। ਉਹਨਾਂ ਨੇ ਇਹ ਗੱਲ ਕਹਿਤੀ। ਭਲਕੇ ਪੰਜਾਬ ਭਾਰਤ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆ ਰਹੇ ਨੇ ਤੇ ਖਬਰ ਉਹਨਾਂ ਕੱਲਿਆਂ ਦੀ ਨਾ ਬਣ ਜੇ। ਹੁਣ ਕੇਜਰੀਵਾਲ ਸਾਹਿਬ ਤੁਰ ਪਏ ਨੇ, ਮਨੀਸ਼ ਸਿਸੋਦੀਆ ਆਇਆ ਹੋਇਆ ਹੈ। ਹਾਂ, ਕਈ ਹੈਗੇ ਨੇ ਜਿਨ੍ਹਾਂ ਨੇ ਕੁਛ ਨਾ ਕੁਛ ਕੀਤਾ ਹੈ। ਰਾਘਵ ਚੱਢੇ ਨੇ ਆਪਣਾ 3.5 ਕਰੋੜ ਰੁਪਈਆ ਪੰਜਾਬ ਦੇ ਰਾਹਤ ਫੰਡ ਵਾਸਤੇ ਐਲਾਨ ਕੀਤਾ ਹੈ। ਉਹ ਭਾਈ, ਤੁਹਾਡੀ ਤਾਂ ਕੋਈ ਨਾ ਕੋਈ ਸਿਆਸਤ ਹੋਏਗੀ। ਪੰਜਾਬ ਦੇ ਮਹਾਨ ਸਪੂਤ ਐਸਪੀ ਸਿੰਘ ਓਬਰਾਏ 1.5 ਕਰੋੜ ਰੁਪਈਆ ਉਹਨਾਂ ਨੇ ਹੜ੍ਹਾਂ ਦੇ ਵਿੱਚ ਲਾਉਣ ਨੂੰ ਕੀਤਾ। ਆ ਸਿਆਸਤਦਾਨਾਂ ਨੇ ਮਾਰਤਾ।
ਪੰਜਾਬ ਦੇ ਵਿੱਚ ਸਨੀ ਓਬਰਾਏ ਬਿਰਧ ਆਸ਼ਰਮ ਚੱਲਣ ਨਹੀਂ ਦਿੱਤਾ, ਉਹ ਸਾਰੀ ਦਿਨ ਖੜਾ ਹੈ। ਫੱਗਣ ਮਾਜਰੇ ਦੇ ਵਿੱਚ ਇੱਕ ਮਲਟੀ ਸਪੈਸ਼ਲ ਹਸਪਤਾਲ ਬਣਾਉਣ ਲੱਗੇ ਸੀ, ਉਹ ਪਟਿਆਲਾ ਆਸ-ਪਾਸ ਦੇ ਖੇਤਰਾਂ ਦੇ ਪ੍ਰਾਈਵੇਟ ਹਸਪਤਾਲਾਂ ਦੀ ਭੇਂਟ ਚੜ੍ਹ ਗਿਆ। ਉਹਨੇ ਸਿਆਸਤਦਾਨ ਟਿਕਾਏ ਕਿ ਜਿਹੜਾ ਟੈਸਟ ਸਾਡੇ 1000 ਰੁਪਏ 'ਚ ਹੁੰਦਾ ਹੈ, ਇਹ ਤਾਂ 50 ਰੁਪਏ 'ਚ ਕਰਕੇ ਦੇਊਗਾ, ਪਰ ਸਾਡੇ ਕੌਣ ਆਊਗਾ? ਉਹਨਾਂ ਨੇ 1.5 ਕਰੋੜ ਦਿੱਤਾ ਹੈ। 25 ਲੱਖ ਰੁਪਈਆ ਬਾਬਾ ਗੁਰਦਾਸ ਮਾਨ ਨੇ ਦਿੱਤਾ ਹੈ। ਦਲਜੀਤ ਹੋਣ, ਰਣਜੀਤ ਬਾਵਾ ਹੋਵੇ, ਸਾਰੇ ਕਲਾਕਾਰ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਕੋਈ ਨਾ ਕੋਈ ਯੋਗਦਾਨ ਪਾ ਰਹੇ ਨੇ। ਬੱਬੂ ਮਾਨ ਹੈ, ਕਈਆਂ ਨੇ ਪਿੰਡ ਅਡਾਪਟ ਕਰ ਲਏ। ਸਤਿੰਦਰ ਸਰਤਾਜ ਨੇ 200 ਪਿੰਡ ਅਡਾਪਟ ਕੀਤਾ ਹੈ, ਉੱਥੇ ਜਾ ਕੇ ਅਸੀਂ ਜਾਵਾਂਗੇ। ਸਾਡੇ ਖਿਡਾਰੀਆਂ ਨੇ ਅਡਾਪਟ ਕੀਤਾ ਹੈ। ਕਿਆ ਕਮਾਲ ਦੀਆਂ ਗੱਲਾਂ ਨੇ, ਪਰ ਇਹਨਾਂ ਨੂੰ ਸਮਝ ਨਹੀਂ ਆਈ। ਸੋ ਹੁਣ ਕੇਜਰੀਵਾਲ ਸਾਹਿਬ ਆ ਰਹੇ ਨੇ ਕਦੋਂ? ਜਦੋਂ ਇਹ ਆ ਗਿਆ ਸੀ ਐਲਾਨ ਕਿ 3 ਤਰੀਕ ਤੱਕ ਮੀਂਹ ਹੈ, ਹੁਣ ਦੁਬਾਰਾ ਐਲਾਨ ਹੋ ਗਿਆ, ਮੌਸਮ ਵਿਭਾਗ ਦੀ ਜਾਣਕਾਰੀ ਆ ਗਈ ਵੀ 9 ਜਾਂ 10 ਤਰੀਕ ਤੱਕ ਇਹ ਬਰਸਾਤੀ ਮੌਸਮ ਰਹਿ ਸਕਦਾ ਹੈ। ਤੇ ਉਦੋਂ ਕੇਜਰੀਵਾਲ ਸਾਹਿਬ ਤੁਰ ਪਏ ਇੱਧਰ ਨੂੰ। ਪੰਜਾਬ ਦੇ ਲੋਕ ਜਾਣਦੇ ਨੇ ਕੌਣ ਕਿਹਦੇ ਨਾਲ ਖੜਾ ਹੈ, ਕੱਲੇ ਕੱਲੇ ਉਹਨਾਂ ਨੂੰ ਪਤਾ ਕਿ ਸਿਆਸਤਦਾਨਾਂ ਨੇ ਸਿਆਸੀ ਰੋਟੀਆਂ ਸੇਕਣੀਆਂ ਨੇ। ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ। ਉਹਨਾਂ ਨੇ ਸਿਆਸੀ ਰੋਟੀਆਂ ਸੇਕਣੀਆਂ ਨੇ। ਪੰਜਾਬੀਆਂ ਦੇ ਨਾਲ ਅਸਲ ਦੇ ਵਿੱਚ ਕੌਣ ਖੜਾ ਹੈ, ਪੰਜਾਬੀ ਭਰਾਵਾਂ ਨੂੰ, ਪੰਜਾਬੀ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ।
ਬਿਲਕੁਲ ਢਿੱਲੋਂ ਸਾਹਿਬ, ਹੜ੍ਹਾਂ ਦੇ ਕਾਰਨ ਜਿੱਥੇ ਜਲ ਜੀਵਨ ਪ੍ਰਭਾਵਿਤ ਹੋਇਆ ਹੈ, ਤਾਂ ਉੱਥੇ ਹੀ ਸਕੂਲ ਦੀਆਂ ਛੁੱਟੀਆਂ ਮੁੜ ਤੋਂ ਵਧਾ ਦਿੱਤੀਆਂ ਗਈਆਂ ਨੇ। ਕਿਹਾ ਜਾ ਰਿਹਾ ਕਿ 7 ਸਤੰਬਰ ਤੱਕ ਸਕੂਲ ਤੇ ਕਾਲਜਾਂ ਦੀ ਜਿਹੜੀ ਛੁੱਟੀਆਂ ਨੇ ਵਧਾ ਦਿੱਤੀਆਂ ਨੇ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੀਆਂ ਛੁੱਟੀਆਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ।
ਆਮ ਤੌਰ ਤੇ ਜਦੋਂ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ, ਉਹਦੇ ਵਿੱਚ ਕੋਮਲ ਇਸ ਕਰਕੇ ਨਹੀਂ ਛੁੱਟੀਆਂ ਵਧਾਈਆਂ
ਜੀ
ਕਿਉਂਕਿ ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਪਾਣੀ ਭਰ ਗਿਆ।
ਜੀ।
ਮੰਨ ਲਓ ਜੇ ਕੱਲ੍ਹ ਨੂੰ ਇਹ ਪਾਣੀ ਖਤਮ ਵੀ ਹੋ ਜਾਂਦਾ ਹੈ ਤਾਂ ਸਿੱਲ ਸੇਗਲ ਹਾਲਾਤ ਨਹੀਂ ਬਣਨੇ। ਬਹੁਤ ਸਾਰੇ ਖਤਰਨਾਕ ਜਾਨਵਰ, ਖਾਸ ਕਰ ਸੱਪ ਵਗੈਰਾ, ਉਹ ਕਿਤੇ ਬੱਚਿਆਂ ਦਾ ਨੁਕਸਾਨ ਨਾ ਕਰ ਦੇਣ। ਸਾਰੇ ਕਮਰਿਆਂ ਦੀ ਰਾਖੀ ਨਹੀਂ ਕੀਤੀ ਜਾ ਸਕਦੀ।
ਤਾਂ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਜਾ ਕੇ, ਬਹੁਤ ਸਾਰੇ ਸਕੂਲ ਕਾਲਜ ਤਾਂ ਡੁੱਬੇ ਪਏ ਨੇ, ਉੱਥੇ ਕਲਾਸ ਕਿੱਥੇ ਲੱਗਣੀ ਹੈ? ਪ੍ਰਸ਼ਾਸਨ ਕਈ ਥਾਵਾਂ ਤੇ ਕੰਮ ਕਰ ਰਿਹਾ, ਕਈ ਥਾਵਾਂ ਦੇ ਉੱਤੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਉੱਥੇ ਆਮ ਲੋਕ ਤਾਂ ਫਿਰਦੇ ਆ, ਪਰ ਪ੍ਰਸ਼ਾਸਨ ਦੀ ਟੀਮ ਨਜ਼ਰ ਨਹੀਂ ਆਉਂਦੀ। ਆਪਾਂ ਕਿਸੇ ਨੂੰ ਇਸ ਤਰੀਕੇ ਨਾਲ ਦੋਸ਼ ਨਾ ਲਾਈਏ।
ਜੀ।
ਜਿਹੜਾ ਵੀ ਲੱਗਿਆ ਵਾ, ਭਾਵੇਂ ਕੋਈ ਘੱਟ ਕੋਈ ਵੱਧ, ਇਸ ਵੇਲੇ ਸਿਆਸੀ ਪਾਰਟੀਆਂ ਦੇ ਵੀ ਸਾਰੇ ਹੀ ਆਗੂ ਆ ਜਿਹੜੇ ਆਪੋ ਆਪਣੀਆਂ ਟੀਮਾਂ ਦੇ ਨਾਲ ਜੋ ਕਰ ਸਕਦੇ ਆ ਉਹ ਕਰਨ ਲੱਗੇ ਹੋਏ ਨੇ।
ਜੀ ਜੀ।
ਮੈਂ ਕਹਿ ਸਕਦਾ ਕਿ ਇਹ ਬਹੁਤ ਵੱਡਾ ਕਦਮ ਹੈ, ਬਹੁਤ ਵੱਡਾ। ਠੀਕ ਹੈ, ਉਹਦੇ ਪਿੱਛੇ ਉਹਨਾਂ ਦਾ ਸਵਾਰਥ ਹੈ, ਪਰ ਫਿਰ ਵੀ ਜੇ ਇਸ ਮੌਕੇ ਤੇ ਹਰ ਬੰਦਾ ਆਪੋ ਆਪਣਾ ਯੋਗਦਾਨ ਪਾਉਣ ਲੱਗਿਆ, ਮੈਂ ਬਿਨਾਂ ਨਾਂ ਲਏ ਸਾਰੀਆਂ ਸਿਆਸੀ ਪਾਰਟੀਆਂ, ਸਮਾਜ ਸੇਵੀ ਸੰਸਥਾਵਾਂ, ਲੋਕ ਆਪਣੇ ਪੱਧਰ ਤੇ, ਦੂਜਾ, ਤੀਜਾ, ਚੌਥਾ, ਇਹ ਸਾਰੇ ਦੇ ਸਾਰੇ ਬਹੁਤ ਅੱਛਾ ਕੰਮ ਕਰ ਰਹੇ ਆ। ਭਾਵੇਂ ਉਹਦੇ ਪਿੱਛੇ ਉਹਨਾਂ ਦੀ ਸਿਆਸਤ ਭਾਵੇਂ ਹੋਵੇ, ਪਰ ਇਸ ਵੇਲੇ ਜਿਹੜਾ ਮਾੜੇ ਵਕਤ ਦੇ ਵਿੱਚ ਕਿਸੇ ਦੇ ਨਾਲ ਖੜਦਾ, ਉਹਨੂੰ ਦੁਨੀਆ ਹਮੇਸ਼ਾ ਯਾਦ ਰੱਖਦੀ ਹੈ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਭਾਖੜਾ ਡੈਮ ਦੇ ਵਿੱਚੋਂ ਹੋਰ ਪਾਣੀ ਛੱਡ ਦਿੱਤਾ ਗਿਆ ਹੈ ਤੇ ਨੇੜੇ ਤੇੜੇ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਉੱਥੋਂ ਆਪਣੇ ਘਰ ਛੱਡ ਕੇ ਕਿਤੇ ਸੁਰੱਖਿਅਤ ਥਾਵਾਂ ਤੇ ਜਾਣ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਡੈਮਾਂ ਦਾ ਪਾਣੀ ਹੋਰ ਛੱਡਿਆ ਜਾ ਰਿਹਾ ਹੈ, ਇਸ ਦੇ ਨਾਲ ਲੋਕਾਂ ਨੂੰ ਹੁਣ ਕਿੱਥੋਂ ਤੱਕ ਨੁਕਸਾਨ ਪਹੁੰਚ ਸਕਦਾ ਹੈ?
ਇਹ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ, ਪਰ ਜਿੰਨੇ ਸਾਡੇ ਮੇਨ ਡੈਮ ਨੇ ਉਹਨਾਂ ਦਾ ਪਾਣੀ ਪੱਧਰ ਭੰਡਾਰ ਕਰਨ ਦਾ ਇੱਕ ਸੀਮਾ ਹੈ।
ਜੀ।
ਭਾਖੜਾ ਦੇ ਵਿੱਚ 1680 ਤੱਕ ਉਹ ਰੈੱਡ ਅਲਰਟ ਜਾਰੀ ਕਰਦੇ ਆ। ਹਾਲਾਂਕਿ ਕਈ ਵਾਰ ਐਮਰਜੈਂਸੀ ਮੌਕੇ 1685 ਜਾਂ ਇਸ ਤੋਂ ਵੱਧ ਵੀ ਭਰਿਆ ਗਿਆ ਹੈ। ਬਹੁਤ ਘੱਟ ਦੁਨੀਆ ਨੂੰ ਕੋਮਲ ਕਪੂਰ ਪਤਾ ਹੈ
ਜੀ
ਕਿ ਵਿਸ਼ਵ ਦੇ ਵਿੱਚ ਦੋ ਡੈਮ ਨੇ, ਇੱਕ ਭਾਖੜਾ ਹੈ, ਇੱਕ ਸ਼ਾਇਦ ਇੰਗਲੈਂਡ ਦੇ ਵਿੱਚ ਹੈ।
ਜੀ ਜੀ।
ਜਦੋਂ ਇਹਨਾਂ 'ਚ ਪਾਣੀ ਭਰ ਜਾਂਦਾ ਹੈ, ਇਹ 1 ਤੋਂ ਲੈ ਕੇ 2 ਇੰਚ ਟੈਂਟ ਹੁੰਦੇ ਨੇ ਅੱਗੇ ਨੂੰ।
ਜੀ।
1 ਤੋਂ 2 ਇੰਚ ਟੈਂਟ ਹੁੰਦੇ ਨੇ ਅੱਗੇ ਨੂੰ।
ਜੀ।
ਸੋ ਜਦੋਂ ਪਾਣੀ ਫੇਰ ਘਟ ਜਾਂਦਾ, ਉਹ ਫੇਰ ਉਸੇ ਤਰ੍ਹਾਂ ਤਰੀਕੇ ਦੇ ਨਾਲ ਜਿਹੜਾ ਪਾਣੀ ਹੈ ਉਹ ਫੇਰ ਆਪਦੀ ਪੁਰਾਣੀ ਪੋਜੀਸ਼ਨ ਤੇ ਆ ਜਾਂਦੇ ਨੇ। ਹੁਣ ਜਿਹੜੀ ਸੋਚਣ ਵਾਲੀ ਗੱਲ ਕੀ ਹੈ ਕਿ ਉਹ ਇੱਕ ਲਿਮਟ ਹੈ, ਜੇ ਪਿੱਛੋਂ ਪਾਣੀ ਬਾਰੇ ਅਲਰਟ ਆ ਜੇ ਕਿ ਇੰਨੀ ਬਰਸਾਤ ਹੋ ਸਕਦੀ ਹੈ, ਉਹ ਪਾਣੀ ਸਾਂਭ ਨਹੀਂ ਸਕਦੇ।
ਜੀ ਬਿਲਕੁਲ।
ਤੁਸੀਂ ਸੋਚ ਕੇ ਚੱਲੋ, ਜਿੰਨਾ ਭਾਖੜਾ, ਪੌਂਗ, ਰਣਜੀਤ ਸਾਗਰ ਡੈਮ, ਡਹਿਰ, ਇਹਨਾਂ ਡੈਮਾਂ ਵਿੱਚ ਪਾਣੀ ਸਾਂਭਿਆ ਵਾ, ਜੇ ਕਿਤੇ ਟੁੱਟ ਜਾਵੇ ਤਾਂ ਆਪਾਂ ਸੋਚ ਨਹੀਂ ਸਕਦੇ ਕੀ ਹੋਵੇਗਾ। ਭਾਖੜਾ ਦਾ 1680 ਤੱਕ ਹੈ, ਰਣਜੀਤ ਸਾਗਰ ਡੈਮ ਦਾ 527 ਮੀਟਰ ਹੈ, ਇਸੇ ਤਰ੍ਹਾਂ ਪੌਂਗ ਦਾ 1393 ਤੇ ਚੱਲ ਰਿਹਾ ਹੈ ਤੇ ਜਿਹੜਾ ਡਹਿਰ ਡੈਮ ਹੈ, ਇਹਨਾਂ ਸਾਰਿਆਂ ਦੇ ਵੱਖੋ ਵੱਖਰੇ ਪੈਮਾਨੇ ਬਣੇ ਹੋਏ ਨੇ, ਇਸ ਤੋਂ ਵੱਧ ਭਰਿਆ ਨਹੀਂ ਜਾ ਸਕਦਾ। ਸੋ ਇਸ ਵੇਲੇ ਸਥਿਤੀ ਬੜੀ ਕ੍ਰਿਟੀਕਲ ਹੈ। ਇਸ ਸਥਿਤੀ ਨੂੰ ਸਾਰਿਆਂ ਨੂੰ ਮਿਲ ਕੇ ਚੱਲਣ ਦੀ ਜ਼ਰੂਰਤ ਹੈ। ਆਪਾਂ ਕਿਸੇ ਦੇ ਉੱਤੇ ਕਿਸੇ ਕਿਸਮ ਦਾ ਕੋਈ ਦੋਸ਼ ਨਹੀਂ ਲਾਉਂਦੇ ਕਿ ਫਲਾਨਾ ਕੰਮ ਕਰਦਾ ਨਹੀਂ ਕਰਦਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਕੰਮ ਕਰਨ ਵਾਲੇ ਨਹੀਂ ਹੁੰਦੇ ਤੇ ਇਹ ਸਮਾਜ ਹੈ, ਇਹਦੇ ਵਿੱਚ ਚੰਗਿਆਂ ਦੀ ਗਿਣਤੀ ਵੀ ਘੱਟ ਨਹੀਂ, ਇਹਦੇ ਵਿੱਚ ਮਾੜਿਆਂ ਦੀ ਗਿਣਤੀ ਵੀ ਘੱਟ ਨਹੀਂ। ਪਰ ਜਦੋਂ ਅਸੀਂ ਰਲ ਕੇ ਕੰਮ ਕਰਦੇ ਹਾਂ ਤਾਂ ਆਮ ਤੌਰ ਤੇ ਉਹ ਕਹਿੰਦੇ ਆ ਕਿ ਪੰਜਾਂ 'ਚ ਪਰਮੇਸ਼ਰ ਹੁੰਦਾ। ਸਾਨੂੰ ਤਾਂ ਗੁਰੂ ਸਾਹਿਬ ਨੇ ਪਹਿਲੇ ਹੀ ਕਿਹਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਭਾਵ ਜੇ ਕਿਤੇ ਕੋਈ ਦੁਬਿਧਾ ਦੇ ਵਿੱਚ ਪੈ ਜਾਵੋ ਤਾਂ ਚਾਰ ਬੰਦੇ ਇਕੱਠੇ ਹੋ ਕੇ ਬੈਠੋ। ਉਹਨਾਂ ਨੇ ਤਾਂ ਕਿਹਾ ਸੀ ਨਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ ਜੀ ਜੀ।
ਤੇ ਕਿਹਾ ਸੀ ਵੀ ਸਾਰਾ ਕੁਝ ਮੇਰੀ ਗ੍ਰੰਥ 'ਚ ਹੈ ਤੇ ਬਾਕੀ ਮੇਰਾ ਪੰਥ 'ਚ ਹੈ। ਸਾਨੂੰ ਇਸ ਵੇਲੇ ਸਥਿਤੀ ਦੇ ਟਾਕਰੇ ਵਾਸਤੇ ਬਿਨਾਂ ਕਿਸੇ ਵੈਰ ਵਿਰੋਧ, ਭੇਦ ਭਾਵ, ਇੱਕ ਮੁੱਠਤਾ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ ਦਾ ਬਿਆਨ ਆਇਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਜਲਦ ਤੋਂ ਜਲਦ ਪੰਜਾਬ ਦੇ ਲਈ ਰਾਹਤ ਕਾਰਜ ਜਿਹੜੇ ਨੇ ਸ਼ੁਰੂ ਕਰਨੇ ਚਾਹੀਦੇ ਨੇ ਤੇ ਉਹਨਾਂ ਦੇ ਲਈ ਫੰਡ ਵੀ, ਇੱਕ ਫੰਡ ਦੀ ਰਕਮ ਜਿਹੜੀ ਹੈ ਐਲਾਨੀ ਜਾਣੀ ਚਾਹੀਦੀ ਹੈ ਤੇ ਜਿਸ ਨੂੰ ਲੈ ਕੇ ਪੰਜਾਬ ਨੂੰ ਥੋੜੀ ਜਿਹੜੀ ਰਾਹਤ ਮਿਲ ਸਕੇ।
ਰਾਹੁਲ ਗਾਂਧੀ ਵਿਰੋਧੀ ਧਿਰ ਦਾ ਆਗੂ ਹੈ, ਉਹ ਹਾਅ ਦਾ ਨਾਅਰਾ ਹੀ ਮਾਰ ਸਕਦਾ।
ਜੀ ਜੀ।
ਉਹਨੇ ਕਿਹਾ ਕਿ ਭਾਈ ਸਾਹਿਬ, ਅਜੇ ਤੱਕ ਤਾਂ ਇਹਨਾਂ ਨੇ ਪੰਜਾਬ ਨੂੰ ਇਹ ਕੇਂਦਰੀ ਆਫਤ ਵਾਲਾ ਖੇਤਰ ਹੀ ਨਹੀਂ ਐਲਾਨਿਆ, ਕਿਸੇ ਮਹੂਰਤ ਦੀ ਉਡੀਕ 'ਚ ਨੇ। ਜੇ ਆਹੀ ਕੁਛ ਕਿਤੇ ਅੱਜ ਦੇ ਜ਼ਮਾਨੇ 'ਚ ਬਿਹਾਰ 'ਚ ਹੋਇਆ ਹੁੰਦਾ, ਉੱਥੇ ਚੋਣਾਂ ਨੇ, ਸਾਰੀ ਕੇਂਦਰ ਸਰਕਾਰ ਉੱਥੇ ਲਾਈ ਹੁੰਦੀ, ਝੋਕੀ ਹੁੰਦੀ, ਪਰ ਪੰਜਾਬ ਨਾਲ ਨਹੀਂ ਕਰਨਾ। ਪੰਜਾਬੀ ਆਪ ਹੀ ਮਹਾਨ ਨੇ। ਇਹ ਤਾਂ ਐਂ ਦੇਖੋ ਵੀ ਕਿੱਥੇ ਕਿੱਥੇ ਜਾ ਕੇ ਕੰਮ ਕਰਦੇ ਆ, ਕਿੰਨੀਆਂ ਸਖਤ ਸਜ਼ਾ ਜਿਹੜੀਆਂ ਖੇਤਰ ਨੇ ਉਹਨਾਂ 'ਚ ਜਾ ਕੇ ਕੰਮ ਕਰਦੇ ਆ। ਪਰ ਫਿਰ ਵੀ ਰਾਹੁਲ ਗਾਂਧੀ ਨੇ ਕੇਂਦਰ ਦੇ ਸਰਕਾਰ ਨੂੰ ਤੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਕਿ ਪੰਜਾਬ ਸਮੇਤ ਜਿਨ੍ਹਾਂ ਜਿਨ੍ਹਾਂ ਖੇਤਰਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਹੈ, ਇਹਨੂੰ ਕੁਦਰਤੀ ਆਫਤ ਖੇਤਰ ਐਲਾਨਿਆ ਜਾਵੇ ਤੇ ਤੁਰੰਤ ਕੇਂਦਰ ਸਰਕਾਰ ਆਪਣਾ ਵਿਸ਼ੇਸ਼ ਪੈਕੇਜ ਪੰਜਾਬ ਦੇ ਤੇ ਦੂਜੇ ਰਾਜ, ਖਾਸ ਕਰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ ਸਾਰਿਆਂ ਨੂੰ ਮੁਹੱਈਆ ਕਰਾਏ ਤਾਂ ਕਿ ਪੰਜਾਬ ਦਾ ਜਿਹੜਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਲਈ, ਕਿਉਂਕਿ ਕੇਂਦਰ ਕੋਈ ਘਰੋਂ ਨਹੀਂ ਪੈਸੇ ਇਕੱਠੇ ਕਰਦੀ, ਕੇਂਦਰ ਦਾ ਪੈਸਾ ਵੀ ਹੈ ਜਿਹੜਾ ਉਹ ਜਿਹੜਾ ਸਾਡਾ ਦੇਸ਼ ਭਰ ਦੇ ਲੋਕਾਂ ਦੇ ਟੈਕਸ ਦੀ ਕਮਾਈ ਹੈ, ਉਹਦੇ ਵਿੱਚੋਂ ਹੀ ਜਾਂਦਾ ਹੈ।
ਜੀ। ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਭਾਰੀ ਮੀਂਹ ਨੇ ਵੀ ਤਬਾਹੀ ਮਚਾਈ ਹੋਈ ਹੈ। ਹੜ੍ਹਾਂ ਦੇ ਨਾਲ ਨਾਲ ਮੀਂਹ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਮੀਂਹ ਕਾਰਨ ਕਾਫੀ ਖੇਤਰ ਪ੍ਰਭਾਵਿਤ ਹੋ ਰਹੇ ਨੇ, ਜਿਸ ਕਰਕੇ ਹੁਣ ਕਿਹਾ ਜਾ ਰਿਹਾ ਕਿ ਪਟਿਆਲਾ ਵੀ ਅਲਰਟ ਤੇ ਹੈ, ਰਾਜਪੁਰਾ ਵੀ ਅਲਰਟ ਤੇ ਹੈ ਤੇ ਘੱਗਰ ਨਦੀ ਤੇ ਜਿਹੜੀ ਓਵਰਫਲੋ ਹੋ ਚੁੱਕੀ ਹੈ। ਇਸ ਨੂੰ ਲੈ ਕੇ ਹੁਣ ਲੋਕਾਂ ਦੇ ਲਈ ਚੇਤਾਵਨੀਆਂ ਵੀ ਜਾਰੀ ਕੀਤੀ ਜਾ ਰਹੀਆਂ ਨੇ, ਪ੍ਰਸ਼ਾਸਨ ਵੱਲੋਂ ਨੰਬਰ ਵੀ ਜਾਰੀ ਕਰ ਦਿੱਤੇ ਜਾ ਰਹੇ ਨੇ। ਆਖਿਰਕਾਰ ਤੁਹਾਨੂੰ ਕੀ ਲੱਗਦਾ ਹੈ ਕਿ ਆ ਜਿਹੜਾ ਬਰਸਾਤ ਦਾ ਮੌਸਮ ਹੈ, ਆਖਿਰਕਾਰ ਮੀਂਹ ਕਿੰਨੇ ਦਿਨ ਹੋਰ ਪਵੇਗਾ ਜਾਂ ਫਿਰ ਮੀਂਹ ਤੋਂ ਲੋਕਾਂ ਨੂੰ ਰਾਹਤ ਮਿਲੇਗੀ?
ਪਹਿਲਾਂ ਉਹਨਾਂ ਨੇ ਕਿਹਾ ਸੀ ਕਿ 3 ਤਰੀਕ ਤੱਕ ਮੀਂਹ ਪਵੇਗਾ।
ਜੀ।
ਅੱਜ ਨਵਾਂ ਜਾਰੀ ਹੋ ਗਿਆ। ਕਈ ਖੇਤਰਾਂ ਦੇ ਵਿੱਚ ਯੈਲੋ ਅਲਰਟ ਹੈ, ਕਈਆਂ 'ਚ ਘੱਟ ਵੱਧ ਹੈ। ਉਹ ਇੱਕ ਜਾਣਕਾਰੀ ਨੈੱਟ ਦੇ ਉੱਤੇ ਪਈ ਹੈ, ਸਾਡੇ ਲੋਕ ਦੇਖ ਸਕਦੇ ਆ ਕਿ ਕਿੱਥੇ ਕਿੱਥੇ ਕੀ ਹੈ।
ਜੀ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਹਜੇ 10 ਤਰੀਕ ਤੱਕ ਮੀਂਹਾਂ ਦੀ ਸੰਭਾਵਨਾ ਬਣੀ ਹੋਈ ਹੈ।
ਜੀ।
ਬਹੁਤ ਸਾਰੇ ਥਾਵਾਂ ਤੇ ਲੋਕ ਉਹਨਾਂ ਅਰਦਾਸਾਂ ਕਰ ਰਹੇ ਹੈ ਕਿ ਇੰਦਰ ਦੇਵਤਾ ਜੀ, ਤੁਸੀਂ ਬਹੁਤ ਰਹਿਮਤ ਕਰਤੀ ਹੈ, ਹੁਣ ਥੋੜ੍ਹਾ ਜਿਹਾ ਸਾਡੇ ਤੇ ਰਹਿਮ ਕਰੋ, ਤੁਸੀਂ ਆਪਦੇ ਬੱਦਲਾਂ ਨੂੰ ਲੈ ਜਾਓ ਆਪਦੇ ਨਾਲ, ਅਗਲੀ ਵਾਰ ਦੇਖਾਂਗੇ।
ਜੀ ਜੀ।
ਉੱਦਾਂ ਦੀਆਂ ਅਰਦਾਸਾਂ ਵੀ ਹੋ ਰਹੀਆਂ ਨੇ। ਇਸੇ ਤਰ੍ਹਾਂ ਦੀ ਇੱਕ ਅਰਦਾਸ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਵੀ ਜਿਹੜੀ ਹੈ ਉੱਥੋਂ ਦੇ ਪ੍ਰਬੰਧਕਾਂ ਨੇ ਖਾਸ ਕਰ ਹੈੱਡ ਗ੍ਰੰਥੀ ਸਾਹਿਬ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ।
ਜੀ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਸੀਗਾ ਕਿ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦਾ ਹਾਲ ਨਹੀਂ ਜਾਣ ਰਹੀ, ਪੰਜਾਬ ਵਾਸਤੇ ਕੋਈ ਰਾਸ਼ੀ ਨਹੀਂ ਐਲਾਨ ਰਹੀ ਜਾਂ ਫਿਰ ਪੰਜਾਬ ਵਾਸਤੇ ਕੋਈ ਵੀ ਪੰਜਾਬ ਦਾ ਭਲ ਨਹੀਂ ਲਿਆ ਜਾ ਰਿਹਾ। ਪਰ ਕਿਹਾ ਜਾ ਰਿਹਾ ਕਿ ਬੀਤੇ ਦਿਨੀ ਜਿਹੜੇ ਹੈ ਕੇਂਦਰ ਦੇ ਖੇਤੀਬਾੜੀ ਮੰਤਰੀ ਜਿਹੜੇ ਪੰਜਾਬ ਦੌਰੇ ਤੇ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦਾ ਦੌਰਾ ਕੀਤਾ ਜਾਣਾ ਹੈ।
ਸਾਡੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ
ਜੀ,
ਉਹ ਕੱਲ੍ਹ ਨੂੰ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਹੋ ਸਕਦਾ ਕੇਂਦਰ ਸਰਕਾਰ ਨੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਜਿਹੜੇ ਖੁਦ ਕਿਸਾਨ ਵੀ ਨੇ ਔਰ ਲੰਬਾ ਤਜਰਬਾ, ਲਗਭਗ ਡੇਢ ਦਹਾਕਾ ਤੋਂ ਵੱਧ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਨੇ, ਉਹ ਦੌਰੇ ਤੇ ਆ ਰਹੇ ਨੇ। ਹੋ ਸਕਦਾ ਕੇਂਦਰ ਸਰਕਾਰ ਨੇ ਡਿਊਟੀ ਲਾਈ ਹੋਵੇ ਕਿ ਤੁਸੀਂ ਵੱਖ-ਵੱਖ ਖੇਤਰਾਂ ਵਿੱਚ ਜਾ ਕੇ ਦੇਖੋ। ਸ਼ਿਵਰਾਜ ਚੌਹਾਨ ਖੁਦ ਇੱਕ ਕਿਸਾਨ ਆਗੂ ਨੇ, ਉਹ ਕਿਸਾਨੀ ਚੋਂ ਨੇ ਤੇ ਉਹਨਾਂ ਨੂੰ ਜ਼ਮੀਨੀ ਹਕੀਕਤਾਂ ਦਾ ਪਤਾ ਬਹੁਤ ਹੈ। ਉਹ ਕੱਲ੍ਹ ਆ ਰਹੇ ਨੇ ਤੇ ਕੇਂਦਰ ਸਰਕਾਰ ਇਹੋ ਹੀ ਕਹਿ ਸਕਦੀ ਹੈ ਕਿ ਜੀ ਹੁਣ ਖੇਤੀਬਾੜੀ ਮੰਤਰੀ ਸਾਹਿਬ ਦੀ ਡਿਊਟੀ ਲੱਗੀ ਹੈ, ਉਹ ਜਾ ਕੇ ਜਾਇਜ਼ਾ ਲੈਣਗੇ। ਚੰਗਾ ਤਾਂ ਇਹ ਹੁੰਦਾ ਕਿ ਉਹਨਾਂ ਦੇ ਨਾਲ ਜਿਹੜੀ ਕੇਂਦਰ ਸਰਕਾਰ ਦੀ ਵਿਸ਼ੇਸ਼ ਟੀਮ ਹੈ ਉਹ ਆਉਂਦੀ, ਇਹਨਾਂ ਦੇ ਨਾਲ ਆ ਆ ਕੇ ਮਤਲਬ ਇਹਦਾ ਪੂਰੇ ਦਾ ਪੂਰਾ ਜਾਇਜ਼ਾ ਲਿਆ ਜਾਂਦਾ। ਆਮ ਤੌਰ ਤੇ ਕੇਂਦਰ ਦੀਆਂ ਉਦੋਂ ਆਉਂਦੀਆਂ ਨੇ ਟੀਮਾਂ ਜਦੋਂ ਸਾਰਾ ਕੁਝ ਬੀਤ ਚੁੱਕਿਆ ਹੁੰਦਾ।
ਜੀ। ਸੋ ਢਿੱਲੋਂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ੍ਹ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।